ਮੈਡਮ ਸਿੱਧੂ ਆਪਣੀ ਟਿੱਪਣੀਆਂ ਤੇ ਬਿਆਨਬਾਜ਼ੀ ਕਰਕੇ ਕਾਫੀ ਸੁਰਖੀਆਂ 'ਚ ਬਣੇ ਹੋਏ ਨੇ ਤੇ ਹੁਣ ਉਹਨਾਂ ਦੀ ਜਾਨ ਨੂੰ ਕੀ ਖਤਰਾ ਹੈ? ਮੈਡਮ ਸਿੱਧੂ ਨੇ ਸੁਰੱਖਿਆ ਦੀ ਮੰਗ ਕੀਤੀ ਹੈ ਤੇ ਕੀ ਮੁੱਖ ਮੰਤਰੀ ਭਗਵੰਤ ਮਾਨ ਇਸ ਦੇ ਉੱਤੇ ਉਹਨਾਂ ਨੂੰ ਸੁਰੱਖਿਆ ਦੇਣਗੇ? ਹਾਲਾਂਕਿ ਹੁਣ ਤੱਕ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਕਰਾਰਾ ਜਵਾਬ ਉਹਨਾਂ ਨੂੰ ਦੇ ਦਿੱਤਾ ਹੈ। ਕੀ ਕੁਝ ਹੁਣ ਤੱਕ ਹੋਇਆ ਇਸ ਮਾਮਲੇ ਨੂੰ ਲੈ ਕੇ, ਕਿਉਂ ਸੁਰੱਖਿਆ ਮੰਗੀ ਹੈ, ਕੀ ਲੱਗਦਾ ਹੈ ਕਿ ਆਪਣੀ ਹੀ ਪਾਰਟੀ ਦੇ ਖਿਲਾਫ ਜੋ ਬਿਆਨਬਾਜ਼ੀ ਕੀਤੀ ਸੀ ਇਸ ਕਰਕੇ ਉਹਨਾਂ ਨੂੰ ਕੋਈ ਖਤਰਾ ਹੈ? ਇਸ ਤੇ ਚਰਚਾ ਕਰਾਂਗੇ। ਨਾਲ ਹੀ ਦਿੱਲੀ ਸਰਕਾਰ ਨੇ ਬੀਤੇ ਦਿਨੀ 1984 ਕਤਲੇਆਮ ਦੇ ਪੀੜਤਾਂ ਨੂੰ ਨੌਕਰੀਆਂ ਦਿੱਤੀਆਂ ਨੇ, ਇਸ ਬਾਰੇ ਵੀ ਚਰਚਾ ਕਰਾਂਗੇ। ਤੇ captain amrinder singh ਜੋ ਕਿ ਪਿਛਲੇ ਕੁਝ ਸਮੇਂ ਤੋਂ ਕਾਫੀ ਸਰਗਰਮ ਨੇ, ਉਹਨਾਂ ਦੇ ਵੱਲੋਂ ਬੀਤੇ ਦਿਨੀ ਇੱਕ ਇੰਟਰਵਿਊ ਦਿੱਤਾ ਜਾਂਦਾ ਹੈ ਜਿਸ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ, ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ ਤਾਂ ਉਹ ਯੂਜ਼ਲੈਸ ਕਹਿ ਦਿੰਦੇ ਨੇ, ਪਰ ਦੂਜੇ ਪਾਸੇ ਛੋਟੇ ਬਾਦਲ ਯਾਨੀ ਕਿ ਸੁਖਬੀਰ ਸਿੰਘ ਬਾਦਲ ਦੀਆਂ ਤਾਰੀਫਾਂ ਕਾਫੀ ਕਰਦੇ ਨੇ। ਇਸ ਨੂੰ ਕਿਸ ਤਰੀਕੇ ਦੇ ਨਾਲ ਸਮਝੀਏ, ਕੀ ਲੌਜਿਕ ਹੈ ਉਹਨਾਂ ਦਾ ਇਹਨਾਂ ਗੱਲਾਂ ਤੋਂ ਕਿ ਵੱਡੇ ਬਾਦਲ ਸਾਹਿਬ ਨੂੰ ਕਹਿੰਦੇ ਕਿ ਟਰਸਟਵਰਦੀ ਨਹੀਂ ਨੇ, ਪਰ sukhbir badal ਜਿਹੜਾ ਉਹ ਭਰੋਸੇਯੋਗ ਹੈ। ਇਸ ਤੇ ਵੀ ਚਰਚਾ ਕਰਾਂਗੇ ਤੇ ਹੋਰ ਵੀ ਮੁੱਦੇ ਨੇ ਪੰਜਾਬ ਦੇ ਜਿਨ੍ਹਾਂ ਦੇ ਉੱਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਮੈਡਮ ਸਿੱਧੂ ਸੁਰੱਖਿਆ ਦੀ ਮੰਗ ਕਰ ਰਹੇ ਨੇ, ਆਪਣੀ ਹੀ ਪਾਰਟੀ ਦੇ ਨੇਤਾਵਾਂ ਦੇ ਖਿਲਾਫ ਉਹਨਾਂ ਨੇ ਬੋਲਿਆ ਸੀ, ਤੇ ਕੀ ਲੱਗਦਾ ਕਿ ਉਹਨਾਂ ਨੂੰ ਇਹਨਾਂ ਤੋਂ ਹੀ ਜਾਨ ਦਾ ਖਤਰਾ ਹੈ ਜਿਹੜਾ ਹੁਣ ਮੁੱਖ ਮੰਤਰੀ ਨੂੰ ਗੁਹਾਰ ਲਾਈ ਹੈ ਕਿ ਮੈਨੂੰ ਸੁਰੱਖਿਆ ਪ੍ਰਦਾਨ ਕਰੋ?
ਪਹਿਲੀ ਗੱਲ ਤੇ ਇਹ ਆ ਵੀ ਜਿਹੜੀ ਮੈਡਮ ਸਿੱਧੂ ਆ ਉਹਦੇ ਤੇ ਸਾਰਿਆਂ ਨੇ ਟਿੱਪਣੀ ਕੀਤੀ, ਸਾਰਿਆਂ ਨੇ ਕਿਹਾ ਵੀ ਜਿਹੜੀ 500 ਕਰੋੜ ਦਾ 350 ਕਰੋੜ ਦਾ ਜਿਹਦੇ ਕਿਹਾ ਆਪਣੇ ਨੇ ਜਾਖੜ ਨੇ ਕਿਹਾ, ਸੁਨੀਲ ਜਾਖੜ ਨੇ ਕਿਹਾ, ਇਹਦੀ ਸਾਰਿਆਂ ਨੇ ਖੰਡਨ ਕੀਤਾ। ਕੋਈ ਵੀ ਪਾਰਟੀ ਜਿਹਨੇ ਨਹੀਂ ਖੰਡਨ ਕੀਤਾ, ਸਾਰਿਆਂ ਨੇ ਖੰਡਨ ਕੀਤਾ ਵੀ ਜੋ ਹੋ ਰਿਹਾ ਗਲਤ ਹੋ ਰਿਹਾ, ਇਹੋ ਜਿਹੀ ਇਲਜ਼ਾਮਬਾਜ਼ੀ ਗਲਤ ਆ।
ਜੀ।
ਤੇ ਕਾਂਗਰਸ ਨੇ ਤੇ ਇਹਦਾ ਸੰਗੀਨ ਨੋਟਿਸ ਲਿਆ ਵਾ। ਬੀਬੀ ਸਿੱਧੂ ਘਰੋਂ ਚੱਲੀ ਸੀ, ਮੈਂ ਦਿੱਲੀ ਮਿਲਣ ਚੱਲੀ ਹਾਈ ਕਮਾਂਡ ਨੂੰ, ਜਿਹਦੇ ਬਾਰੇ ਕਹਿੰਦੀ ਸੀ ਹਾਈ ਕਮਾਂਡ ਨਾਲ ਮੇਰੀ ਸਿੱਧੀ ਗੱਲਬਾਤ ਮਿੰਟ ਮਿੰਟ ਤੇ ਹੋ ਰਹੀ ਹੈ, ਤੇ ਹਾਈ ਕਮਾਂਡ ਨੇ ਮਿਲਣ ਤੋਂ ਇਨਕਾਰ ਕਰਤਾ। ਨਵਜੋਤ ਸਿੰਘ ਸਿੱਧੂ ਬੰਬੇ ਤੋਂ ਆਏ ਮਿਲਣ ਵਾਸਤੇ ਹਾਈ ਕਮਾਂਡ ਨੂੰ, ਉਹਨਾਂ ਨੇ ਕਿਹਾ ਟਾਈਮ ਨਹੀਂ ਹੈਗਾ, ਫੇਰ ਆਇਓ ਤੁਸੀਂ। ਮੁੜ ਕੇ 19 ਤਰੀਕ ਟਾਈਮ ਦੇ ਦਿੱਤਾ ਵੀ ਤੁਸੀਂ 19 ਤਰੀਕ ਨੂੰ ਆ ਕੇ ਪ੍ਰਿਯੰਕਾ ਗਾਂਧੀ ਨੂੰ ਮਿਲ ਲਿਓ। ਹੁਣ 19 ਤਰੀਕ ਨੂੰ ਫੈਸਲਾ ਹੋਏਗਾ ਵੀ ਕੀ ਕਰਨਾ ਕੀ ਨਹੀਂ ਕਰਨਾ। ਤੇ ਇੱਕ ਪਾਸੇ ਭਗਵੰਤ ਮਾਫੀਆ ਨੂੰ ਮਾਫੀਆ ਦਾ ਸਰਗਨਾ, ਭਗਵੰਤ ਮਾਨ ਨੂੰ ਕਹਿ ਰਹੀ ਆ ਵੀ ਤੁਸੀਂ ਮਾਫੀਆ ਦੇ ਸਰਗਣੇ ਹੋ, ਤੁਹਾਡੇ ਰਾਜ 'ਚ ਮਾਫੀਆ ਵਧਿਆ ਫੁੱਲਿਆ, ਤੇ ਦੂਜੇ ਪਾਸੇ ਉਹਨਾਂ ਕੋਲੋਂ ਸਿਕਿਉਰਿਟੀ ਦੀ ਮੰਗ ਕਰ ਰਹੀ ਹੈ। ਦੋਹਰੇ ਮਾਪਦੰਡ ਥੋੜ੍ਹੀ ਬਣਾਏ ਜਾਂਦੇ ਆ।
ਜੀ।
ਉਹ ਕਹਿੰਦੀ ਜਿਹੜੀ ਮੈਂ ਗਵਰਨਰ ਨੂੰ ਪੱਤਰ ਲਿਖਿਆ ਸੀ ਉਹਦੇ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਬੀਬੀ ਤੂੰ ਇੱਥੇ ਕੋਈ ਕਿਸੇ ਸੰਵਿਧਾਨਕ ਅਹੁਦੇ ਤੇ ਮੌਜੂਦ ਨਹੀਂ ਹੈਗੀ ਇਸ ਵੇਲੇ, ਤੂੰ ਇੱਕ ਸਧਾਰਨ ਵਿਅਕਤੀ ਆ। ਗਵਰਨਰ ਸਿਰਫ ਤੇਰੀ ਚਿੱਠੀ ਵੇਖਣ ਤੇ ਵਿਹਲਾ ਨਹੀਂ ਬੈਠਾ, ਉਹਨੂੰ ਹੋਰ ਵੀ ਕਈ ਕੰਮ ਹੈਗੇ ਨੇ। ਬਾਕੀ ਜਿਸ ਤਰ੍ਹਾਂ ਦੇ ਸੰਗੀਨ ਇਲਜ਼ਾਮ ਇਹਨੇ ਲਾਏ ਨੇ ਕਾਂਗਰਸ ਤੇ, ਕਾਂਗਰਸ ਲਈ ਇੱਕ ਵਾਰੀ ਮੁਸੀਬਤ ਖੜੀ ਕਰ ਦਿੱਤੀ ਆ।
ਤੇ ਚਾਰ ਕਾਨੂੰਨੀ ਨੋਟਿਸ ਆਏ ਬੀਬੀ ਨੂੰ। ਇੱਕ ਕਰਨਵੀਰ ਬੁਰਜ ਨੇ ਦਿੱਤਾ ਵਾ ਨੋਟਿਸ ਉਹਨੂੰ, ਦੂਜਾ ਰਾਜਵੀਰ ਸਿੰਘ ਜਿਹੜੇ ਜ਼ਿਲ੍ਹਾ ਪ੍ਰਧਾਨ ਹੈਗੇ ਨੇ ਕਾਂਗਰਸ ਦੇ ਤਰਨਤਾਰਨ, ਉਹਨਾਂ ਦਿੱਤਾ ਵਾ, ਇੱਕ ਰਾਜਾ ਵੜਿੰਗ ਨੇ ਭੇਜਿਆ ਤੇ ਇੱਕ ਸੁਖੀ ਰੰਧਾਵਾ ਨੋਟਿਸ ਭੇਜਿਆ। ਅਜੇ ਪਤਾ ਨਹੀਂ ਚੰਨੀ ਹੋਰੀਂ ਵੀ ਸ਼ਾਇਦ ਭੇਜ ਦੇਣ ਉਹਨੂੰ। ਜੇ 4-5 ਕੇਸ ਹੋ ਗਏ ਤੇ ਬੀਬੀ ਫਿਰ ਸਾਰਾ ਮਹੀਨਾ ਜਿਹੜੀ ਤਰੀਕਾਂ ਭੁਗਤਿਆ ਕਰੂ, ਬਾਕੀ ਕੋਈ ਕੰਮ ਨਹੀਂ ਕਰ ਸਕਦੀ
ਜੀ।
ਇਹਦੇ ਤੇ ਸਿੱਧੂ ਦੀ ਚੁੱਪ ਦੱਸਦੀ ਆ ਵੀ ਇਹਨਾਂ ਦੀ ਕੋਈ ਆਪਸੀ ਰਜ਼ਾਮੰਦਗੀ ਹੈ। ਬੀਬੀ ਦੀ ਸ਼ਾਇਦ ਕੋਸ਼ਿਸ਼ ਹੋਵੇ ਵੀ BJP ਚੱਲਦੀ ਤੇ BJP ਉਹਨੂੰ ਪੱਠੇ ਪਾਉਣ ਲਈ ਤਿਆਰ ਨਹੀਂ। BJP ਜਿਹੜੀ ਆ ਉਹ ਸਿਰਫ ਇੰਨਾ ਕੁ ਕਹਿ ਰਹੀ ਆ ਵੀ ਭਾਈ ਕੋਈ ਗੱਲ, ਚੁੱਪ ਕਰਕੇ ਬੈਠੀ ਆ ਵੀ ਜੋ ਵੀ ਆ ਇਹ ਤੇ ਉਹਨਾਂ ਦਾ ਅੰਦਰੂਨੀ ਮਾਮਲਾ, ਕਰਦੇ ਨੇ ਜੋ ਕਰਨਾ, ਜੋ ਹੋ ਰਿਹਾ ਗਲਤ ਹੋ ਰਿਹਾ। captain amrinder singh ਨੇ ਕਹਿ ਦਿੱਤਾ ਵੀ ਬੀਬੀ ਜਿਹੜੀ navjot kaur sidhu ਆ ਉਹ ਬਿਲਕੁਲ ਝੂਠ ਬੋਲ ਰਹੀ ਆ
ਜੀ।
ਉਹਦੇ ਕੋਲ ਕੋਈ ਕਿਸੇ ਪ੍ਰਕਾਰ ਦਾ ਤੱਥ ਨਹੀਂ ਹੈਗਾ। ਇੱਕ ਪਾਸੇ ਤੇ ਬੀਬੀ ਦਾ ਕਿਸੇ ਵੇਲੇ ਸਿਪਾਹ ਸਲਾਰ ਰਿਹਾ ਮਿੱਠੂ ਮੈਦਾਨ, ਜਿਹੜਾ ਅੱਜਕੱਲ੍ਹ ਜ਼ਿਲ੍ਹਾ ਕਾਂਗਰਸ ਦਾ ਪ੍ਰਧਾਨ ਆ ਅੰਮ੍ਰਿਤਸਰ ਦਾ, ਇੱਕ ਪਾਸੇ ਤੋਂ ਸੁਰੱਖਿਆ ਦੀ ਮੰਗ ਕਰ ਰਿਹਾ ਵੀ ਮੇਰੀ ਸੁਰੱਖਿਆ ਮਜ਼ਬੂਤ ਕੀਤੀ ਜਾਏ, ਮੈਨੂੰ ਧਮਕੀਆਂ ਆ ਰਹੀਆਂ ਡਾਕਟਰ navjot kaur sidhu ਵੱਲੋਂ, ਤੇ ਦੂਜੇ ਪਾਸੇ ਡਾਕਟਰ ਨਵਜੋਤ ਕੌਰ ਕਹਿ ਰਹੀ ਹੈ ਕਿ ਮੈਨੂੰ ਸੁਰੱਖਿਆ ਦਿੱਤੀ ਜਾਵੇ, ਪਰ ਇਹ ਕਾਰਨ ਨਹੀਂ ਦੱਸਿਆ ਵੀ ਸੁਰੱਖਿਆ ਕਿਉਂ ਦਿੱਤੀ ਜਾਵੇ, ਕਿਹੜੀ ਧਮਕੀ ਆਈ ਹੈ ਉਹਨਾਂ ਨੂੰ। ਉਹਨੂੰ ਆਪਣੇ ਤੋਂ ਖਤਰਾ ਵਾ। ਜੋ ਕੁਛ ਉਹਨੇ ਇਲਜ਼ਾਮ ਲਾਏ ਨੇ, ਜੋ ਕੁਛ ਉਹਨੇ ਕਿਹਾ ਵਾ, ਜੇ ਤੇ ਬੀਬੀ ਹੋਰੀ ਸਾਬਤ ਕਰ ਦੇਣ ਤੇ ਫਿਰ ਤੇ ਠੀਕ ਆ, ਨਹੀਂ ਤੇ ਬੀਬੀ ਜੀ ਦੀ ਹਾਲਤ ਉਸੇ ਆਜੜੀ ਵਰਗੀ ਹੋਏਗੀ ਜਿਹੜਾ ਆਜੜੀ ਆਪਣੀਆਂ ਭੇਡਾਂ ਬੱਕਰੀਆਂ ਚਾਰਨ ਜਾਂਦਾ ਤੇ ਉੱਚੇ ਥਾਂ ਤੇ ਖਲੋ ਕੇ ਇੱਕ ਰੌਲਾ ਪਾਉਂਦਾ, ਸ਼ੇਰ ਆ ਗਿਆ, ਸ਼ੇਰ ਆ ਗਿਆ, ਤੇ ਪਿੰਡ ਦੇ ਲੋਕ ਸਾਰੇ ਆ ਜਾਂਦੇ ਵੀ ਸ਼ੇਰ ਵਾਕਿਆ ਆ ਗਿਆ ਹੁਣ। ਉਹਨੂੰ ਬਚਾਉਣ ਨਿਕਲਦੇ ਆ ਤੇ ਫਿਰ ਉਹ ਕਹਿੰਦਾ ਮੈਂ ਤੇ ਮਜ਼ਾਕ ਕੀਤਾ ਸੀ। ਇੱਕ ਦਿਨ ਫਿਰ ਉਹ ਇਸੇ ਤਰ੍ਹਾਂ ਹੀ ਕਹਿੰਦਾ ਸ਼ੇਰ ਆ ਗਿਆ, ਸ਼ੇਰ ਆ ਗਿਆ, ਤੇ ਕੁਛ ਲੋਕ ਆਉਂਦੇ, ਬਾਕੀ ਸਾਰੇ ਨਹੀਂ ਆਉਂਦੇ, ਮਜ਼ਾਕ ਕਰਦਾ। ਤੇ ਤੀਜੀ ਵਾਰੀ ਜਦੋਂ ਵਾਕਿਆ ਹੀ ਸ਼ੇਰ ਆ ਗਿਆ ਤੇ ਫਿਰ ਕੋਈ ਵੀ ਉਹਦੀ ਮਦਦ ਤੇ ਨਾ ਆਇਆ ਗੁਹਾਰ ਲਾਉਣ ਦੇ ਬਾਅਦ, ਤੇ ਫਿਰ ਉਹਨੂੰ ਪਤਾ ਲੱਗਾ ਵੀ ਮੈਂ ਜਿਹੜੀ ਗਲਤੀ ਕੀਤੀ ਸੀ ਉਹਦਾ ਮੈਨੂੰ ਖਮਿਆਜਾ ਭੁਗਤਣਾ ਪਿਆ। ਇਸੇ ਤਰ੍ਹਾਂ ਬੀਬੀ ਜੀ ਤੁਹਾਡੀ ਵੀ ਹਾਜ਼ਰ, ਤੁਹਾਡੀ ਵੀ ਜਿਹੜੀ ਹਾਲਤ ਉਸ ਆਜੜੀ ਵਰਗੀ ਹੈ
ਜੀ।
ਤੇ ਮਿਹਰਬਾਨੀ ਕਰਕੇ ਜੇ ਤੁਹਾਡੇ ਕੋਲ ਸਬੂਤ ਹੈਗਾ ਤੇ ਲਿਆਓ, ਲਿਆਓ ਡੋਮੇਨ 'ਚ ਲਿਆਓ, ਪਬਲਿਕ ਡੋਮੇਨ 'ਚ ਲੈ ਕੇ ਆਓ, ਪਤਾ ਲੱਗੇ। ਤੇ ਫਿਰ ਵੇਖੋ ਮੀਡੀਆ ਕਿਵੇਂ ਛਿੱਲ ਲਾਉਂਦਾ, ਕਾਂਗਰਸ ਪਾਰਟੀ ਦੇ ਲੀਡਰ ਨਹੀਂ ਲਾਊਗਾ ਆਪੇ।
ਇਸ ਕਰਕੇ ਮੇਰਾ ਇਹ ਕਹਿਣ ਤੋਂ ਭਾਵ ਆ ਵੀ ਜੋ ਕੁਝ ਵੀ ਬੀਬੀ ਨੇ ਕੀਤਾ ਉਹਦਾ ਖਮਿਆਜਾ ਉਹਨੂੰ ਭੁਗਤਣਾ ਪੈਣਾ। ਜਿਹੜੀ ਚਾਹੁੰਦੀ ਹੈ ਨਾ ਵੀ ਮੈਨੂੰ ਕਾਂਗਰਸ ਟਿਕਟ ਦੇ ਦੂਗੀ, ਇਸ ਤੋਂ ਉਹ ਹੁਣ ਭੁੱਲ ਜੇ। ਬੀਬੀ ਨੂੰ ਟਿਕਟ ਨਾ ਮਿਲੀ, ਜੇ ਬੀਬੀ ਨੂੰ ਸੁੱਟਣਾ ਹੋਇਆ ਤੇ ਕਹਿਣਗੇ ਜਾ ਜਾ ਕੇ ਮਜੀਠੇ ਚੋਣ ਲੜ ਲਾ, ਕੋਈ ਗੱਲ ਨਹੀਂ ਤੂੰ। ਇਸ ਕਰਕੇ ਬੀਬੀ ਕੋਲੇ ਕੋਈ ਸਬੂਤ ਸਬਾਤ ਹੈ ਨਹੀਂ। ਇੱਕ ਉਹਨੇ ਧੂੜ 'ਚ ਟੱਟੂ ਭਜਾਏ ਸੀ, ਹੁਣ ਉਹਦਾ ਖਮਿਆਜਾ ਭੁਗਤੂਗਾ। ਉਹਦਾ ਘਰ ਵਾਲੇ ਨੂੰ ਸੱਦ ਲਿਆ ਅਗਲਿਆਂ ਨੇ ਵੀ ਤੂੰ ਦੱਸ ਕੀ ਕਹਿਣਾ ਚਾਹੁੰਦਾ। ਪਰ ਜੋ ਕੁਝ ਬੀਬੀ ਨੇ ਕਿਹਾ ਉਹਦੇ ਪਿੱਛੇ ਨਵਜੋਤ ਸਿੰਘ ਸਿੱਧੂ ਦੀ ਚੁੱਪ ਇਹ ਦੱਸਦੀ ਆ ਵੀ ਉਹਦੀ ਸਹਿਮਤੀ ਨਾਲ ਹੈਗੀ ਹੈ ਜੀ।
ਜੀ ਬਿਲਕੁਲ, ਵੈਸੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਇਨਕਾਰ ਹੀ ਕਰ ਦਿੱਤਾ ਇੱਕ ਹਿਸਾਬ ਦੇ ਨਾਲ। ਉਹਨਾਂ ਨੇ ਕਿਹਾ, ਕਹਿੰਦੇ ਪਹਿਲਾਂ ਇੰਨਾ ਕੁਝ ਬੋਲ ਦਿੰਦੇ ਆ, ਪੁੱਠੇ ਕੰਮ ਕਰ ਲੈਂਦੇ, ਗਾਲਾਂ ਕੱਢ ਲੈਂਦੇ ਆ ਤੇ ਫਿਰ ਮੇਰੇ ਕੋਲ ਆ ਜਾਓ, ਇਹ ਚੰਗਾ ਕੰਮ ਹੈ। ਯਾਨੀ ਕਿ ਉਹਨਾਂ ਨੇ ਤਾਂ ਇਨਕਾਰ ਹੀ ਕੀਤਾ ਕਿ ਤੁਸੀਂ ਬੋਲਿਆ ਤੁਸੀਂ ਜਾਣੋ, ਕਿਉਂਕਿ ਠੋਸ ਕਾਰਨ ਤਾਂ navjot kaur sidhu ਨੇ ਵੀ ਨਹੀਂ ਦੱਸਿਆ। ਤੇ ਭਗਵੰਤ ਮਾਨ ਦੀ ਪ੍ਰੈਸ ਕਾਨਫਰੰਸ ਅੱਜ ਉਹਨਾਂ ਨੇ ਹੋਰ ਵੀ ਬਹੁਤ ਤੱਤੇ ਤਵੇ ਲਾਏ ਬਾਕੀ ਵਿਰੋਧੀਆਂ ਤੇ ਵੀ, ਇਸ ਦਾ ਵੀ ਜ਼ਰੂਰ ਜ਼ਿਕਰ ਕਰ ਦਿਓ ਭੱਟੀ ਸਾਹਿਬ।
ਵੇਖੋ, ਜਿਹੜੀ ਤੇ ਭਗਵੰਤ ਮਾਨ ਨੇ ਗੱਲ ਕੀਤੀ, ਪਹਿਲੀ ਗੱਲ ਤਾਂ ਉਹਨੇ ਗੱਲ ਕੀ ਅਕਾਲੀਆਂ ਦਾ ਜਿਹੜਾ ਹੁਣ ਇਸ ਵੇਲੇ ਦਾਰੋ ਮਦਾਰ ਉਹ ਗੈਂਗਸਟਰਾਂ, ਬਦਮਾਸ਼ਾਂ ਤੇ ਸਮਗਲਰਾਂ ਦਾ ਰਹਿ ਗਿਆ। ਉਹਨਾਂ ਤਸ਼ਬੀਹ ਵੀ ਦਿੱਤੀ ਹੈ ਵੀ shiromani akali dal ਜਿਹੜਾ ਵਾ ਹੁਣ ਬਦਮਾਸ਼ਾਂ ਦਾ ਅਕਾਲੀ ਦਲ ਬਣ ਚੁੱਕਾ ਵਾ, ਇਹ ਬਾਦਲ ਦਲ ਬੇਅਦਬੀ ਦਲ ਤੇ ਬਦਮਾਸ਼ਾਂ ਦਾ ਦਲ ਬਣ ਚੁੱਕਾ ਵਾ।
ਜੀ।
ਪਹਿਲਾਂ ਤਰਨਤਾਰਨ ਵਿੱਚ ਅੰਮ੍ਰਿਤਪਾਲ ਬਾਠ ਦੀ ਸਹਾਇਤਾ ਲਈ, ਹੁਣ ਗੁਰਪ੍ਰੀਤ ਸੇਖੋਂ ਦੀ ਸਹਾਇਤਾ ਲੈ ਰਹੇ ਨੇ। ਗੁਰਪ੍ਰੀਤ ਸੇਖੋਂ ਬਾਰੇ ਅੱਗੇ ਜਾ ਕੇ ਗੱਲ ਕਰਾਂਗੇ ਅਸੀਂ ਕੌਣ ਆ। ਗੁਰਪ੍ਰੀਤ ਸੇਖੋਂ ਇੱਕ ਗੈਂਗਸਟਰ ਹੈ ਵਾ। ਗੈਂਗਸਟਰ ਤੋਂ ਬਕਾਇਦਾ ਤੌਰ ਤੇ ਉਹ ਸਮਾਜ ਸੇਵੀ ਤੇ ਹੁਣ ਸਿਆਸਤਦਾਨ ਬਣਿਆ ਵਾ।
ਜੀ।
ਉਹਦੀ ਪਤਨੀ ਤੇ ਇੱਕ ਹੋਰ ਔਰਤ, ਉਹਦੀ ਸ਼ਾਇਦ ਰਿਸ਼ਤੇਦਾਰ ਹੋਣੀ, ਉਹ ਚੋਣ ਲੜ ਰਹੇ ਨੇ। ਜਦੋਂ ਇਹਨਾਂ ਨੇ ਵੇਖਿਆ ਵੀ ਗੁਰਪ੍ਰੀਤ ਸੇਖੋਂ ਨੂੰ ਕਾਫੀ ਹੁੰਗਾਰਾ ਮਿਲ ਰਿਹਾ ਤੇ ਸਰਕਾਰ ਨੇ ਉੱਤੇ 107 107 151 ਦਾ ਪਰਚਾ ਦਰਜ ਦੇ ਕਲੰਦਰਾ ਤਿਆਰ ਕਰਕੇ ਜੇਲ੍ਹ ਭੇਜਤਾ। ਸਰਕਾਰ 90 ਦਿਨ ਤੱਕ ਉਹਨਾਂ ਨੂੰ ਉੱਥੇ ਜੇਲ੍ਹ 'ਚ ਰੱਖ ਸਕਦੀ ਹੈ ਤੇ ਅਗਲੀ ਤਰੀਕ 18 ਪਾਤੀ ਵੀ 18 ਨੂੰ ਛੱਡ ਦਿਆਂਗੇ। ਤੇ ਜਿਹੜੀ ਉਹਦੀ ਪਤਨੀ ਆ ਉਹ ਉਮੀਦਵਾਰ ਕਿਹਦੀ ਹੈ, ਕੌਣ ਸਪੋਰਟ ਕਰ ਰਿਹਾ ਵਾ? shiromani akali dal ਬਾਦਲ ਦਾ ਜੋਗਿੰਦਰ ਸਿੰਘ ਜਿੰਦੂ, ਸਾਬਕਾ ਐਮਐਲਏ। ਗੁਰਪ੍ਰੀਤ ਸੇਖੋਂ ਨੂੰ ਜਦੋਂ ਫੜਿਆ ਗਿਆ, ਉਹਨਾਂ ਨੇ ਧਰਨਾ ਵੀ ਲਾਇਆ ਗਿਆ ਉੱਥੇ ਉਹਦੇ ਹੱਕ ਵਿੱਚ ਅਕਾਲੀਆਂ ਨੇ।
ਇਸ ਕਰਕੇ ਜਿਹੜੀ ਗੱਲ ਕਹੀ ਮੁੱਖ ਮੰਤਰੀ ਸਾਹਿਬ ਨੇ ਵੀ ਇਹ ਬਦਮਾਸ਼ਾਂ ਦਾ ਤੇ ਬੇਅਦਬੀ ਦਾ ਜਿਹੜਾ ਬਦਮਾਸ਼ ਦਲ ਬਣ ਚੁੱਕਾ ਵਾ, ਤੇ ਉਹਨਾਂ ਨੇ ਇਹ ਵੀ ਗੱਲ ਕਹੀ, ਕਿਸੇ ਵੇਲੇ ਨੋਕੀਆ ਫੋਨ ਦੀ ਬੜੀ ਚੜ੍ਹਤ ਹੁੰਦੀ ਹੈ, ਅੱਜ ਲੋਕੀ ਨੋਕੀਆ ਫੋਨ ਨੂੰ ਭੁੱਲ ਗਏ, ਉਸੇ ਤਰ੍ਹਾਂ ਅਕਾਲੀਆਂ ਨੂੰ ਭੁੱਲ ਗਏ ਲੋਕ ਹੁਣ।
ਜੀ।
ਅਕਾਲੀ ਬੇਸ਼ੱਕ ਜੋ ਮਰਜ਼ੀ ਕਹੀ ਜਾਣ, ਉਹਨਾਂ ਨੇ ਵੇਰਵੇ ਦਿੱਤੇ ਨੇ ਆਪਣੇ, ਜਿਹੜੀ ਚੋਣ ਹੋ ਰਹੀ ਉਹਨਾਂ ਕਹਿੰਦੇ ਚੋਣ ਸ਼ਾਂਤਮਈ ਤਰੀਕੇ ਨਾਲ ਕਰਾਵਾਂਗੇ ਅਸੀਂ। ਇਹਦੇ ਵਿੱਚ 2838 ਜਿਹੜੀ ਪੰਚਾਇਤ ਸਮਿਤੀ ਜੇ 300 ਜਿਹੜੀਆਂ 340 ਸਰਬਸੰਮਤੀ ਚੁਣੇ ਗਏ ਨੇ, ਉਹ ਆਮ ਆਦਮੀ ਪਾਰਟੀ ਦੇ ਨੇ, 3 ਕਾਂਗਰਸ ਨੇ, 8 ਇੰਡੀਪੈਂਡੈਂਟ ਚੁਣੇ ਗਏ ਨੇ। ਧੂਰੀ ਵਿੱਚੋਂ ਕਹਿੰਦੇ ਆਮ ਆਦਮੀ ਪਾਰਟੀ ਦੇ 6 ਉਮੀਦਵਾਰ ਜਿਹੜੇ ਸਰਬਸੰਮਤੀ ਦੇ ਚੁਣੇ ਗਏ ਤੇ ਇੱਕ ਆਜ਼ਾਦ ਚੁਣਿਆ ਗਿਆ। 2771 ਚੋਣ ਲੜ ਰਹੇ ਜਿਹੜੇ ਮੈਦਾਨ 'ਚ, 2771 ਆਪ ਦੇ ਨੇ, 2438 ਜਿਹੜੇ ਕਾਂਗਰਸ ਦੇ ਨੇ, 1814 shiromani akali dal ਬਾਦਲ ਦੇ ਨੇ, 1127 BJP ਦੇ ਨੇ, 195 BSP ਦੇ, 686 ਇੰਡੀਪੈਂਡੈਂਟ ਲੋਕ ਨੇ। ਟੋਟਲ ਕਹਿੰਦੇ 9029 ਉਮੀਦਵਾਰ ਚੋਣ ਲੜ ਰਹੇ, ਲੇਕਿਨ ਅਖਬਾਰ ਕੁਝ ਹੋਰ ਕਹਿੰਦੀ ਹੈ, ਉਹਨਾਂ ਦਾ ਡਿਫਰੈਂਸ ਉਹਨਾਂ ਦਾ ਹੈਗਾ ਜੀ। ਜ਼ਿਲ੍ਹਾ ਪ੍ਰੀਸ਼ਦ ਦੇ ਕਹਿੰਦੇ 347 ਜ਼ੋਨ ਆ ਤੇ ਉਹਨਾਂ ਦੇ ਵਿੱਚ ਜਿਹੜੀ ਆ ਜਿਹੜੇ ਆ ਟੋਟਲ 1396 ਉਮੀਦਵਾਰ ਲੜ ਰਹੇ ਨੇ, ਜਿਹਦੇ ਵਿੱਚ shiromani akali dal ਬਾਦਲ 298 ਨੇ, BJP ਦੇ 215 ਨੇ, 331 ਕਾਂਗਰਸ ਨੇ, 5 50 ਬੀਜੇ ਬਸਪਾ ਦੇ ਤੇ 4 shiromani akali dal ਅੰਮ੍ਰਿਤਸਰ ਦੇ ਤੇ 143 ਅਦਰਸ ਨੇ। ਆਪਣੀ ਭੁੱਲ ਕੇ ਦੱਸਣਾ ਉਹਨਾਂ ਨੇ ਇਹ ਗੱਲ ਕਹੀ, ਉਹਨਾਂ ਨੇ ਇਹ ਗੱਲ ਕਹੀ ਵੀ ਜਿਹੜੇ ਜੋਗੀ ਪਹਾੜੋਂ ਉਤਰ ਆਏ ਨੇ captain amrinder singh, ਉਹਨਾਂ ਨੂੰ ਅੱਜ ਕਾਂਗਰਸ ਚੰਗੀ ਲੱਗਣੀ ਸ਼ੁਰੂ ਹੋ ਗਈ ਕਿ ਕਾਂਗਰਸ ਵਧੀਆ ਸੀਗੀ
ਜੀ।
ਜ਼ਿਲ੍ਹਾ ਪ੍ਰੀਸ਼ਦ ਦੀ ਗੱਲ ਕੀਤੀ, ਉਹਨਾਂ ਕਹਿੰਦੀ 15 ਉਮੀਦਵਾਰ ਇਹਦੇ ਵਿੱਚ ਜਿਹੜੇ ਆ ਉਹ ਬਿਨਾਂ ਮੁਕਾਬਲਾ ਜੇਤੂ ਕਰਾਰ ਦਿੱਤੇ ਗਏ ਨੇ। ਤੇ ਪੰਚਾਇਤ ਸਮਿਤੀ ਜੇ 2838 ਜ਼ੋਨਾਂ ਵਿੱਚ ਵੋਟਾਂ ਪੈਣੀਆਂ ਤੇ 8495 9090 ਉਮੀਦਵਾਰ ਜਿਹੜੇ ਚੋਣ ਲੜ ਰਹੇ ਨੇ। ਇਸ ਕਰਕੇ ਉਹਨਾਂ ਨੇ ਤੇ ਵੇਰਵਾ ਦੇ ਦਿੱਤਾ, ਲੇਕਿਨ ਜਿਹੜੀਆਂ ਉਹਨਾਂ ਬਾਕੀ ਗੱਲਾਂ ਕੀਤੀਆਂ ਸਿਆਸੀ ਪਾਰਟੀਆਂ ਦੇ ਉੱਤੇ ਕੀਤੀਆਂ, ਉਹਨਾਂ ਨੇ ਕਹਿਤਾ ਬਾਕੀ ਸਭ ਵੇਲਾ ਵਿਹਾ ਚੁੱਕੀਆਂ ਪਾਰਟੀਆਂ, ਜੇ ਅੱਜ ਮੈਦਾਨੇ ਜੰਗ 'ਚ ਕੋਈ ਪਾਰਟੀ ਹੈਗੀ ਹੈ ਲੋਕਾਂ ਦੀ ਹਰਮਨ ਪਿਆਰੀ ਪਾਰਟੀ, ਉਹ ਆਮ ਆਦਮੀ ਪਾਰਟੀ ਹੈ। ਕਹਿੰਦਾ ਕਾਂਗਰਸੀ ਜਦੋਂ ਤੇ ਚੋਣ ਹਾਰ ਜਾਂਦੇ ਆ ਉਦੋਂ ਕਹਿੰਦੇ ਜੀ ਮਸ਼ੀਨਾਂ 'ਚ ਹੇਰਾਫੇਰੀ ਹੈ
ਜੀ,
ਅਸੀਂ ਬੈਲਟ ਪੇਪਰ ਲੈ ਆਏ। ਹੁਣ ਕਹਿੰਦੇ ਬੈਲਟ ਪੇਪਰ ਵੱਖਰੇ ਛਪਾ ਲਏ ਇਹਨਾਂ ਨੇ, 100-100 ਬੈਲਟ ਪੇਪਰ ਹਰ ਜਿਹੜੀ ਇਹਨਾਂ ਨੇ ਪਾਉਣੇ ਆ ਹਲਕੇ ਦੇ ਵਿੱਚ।
ਇਸ ਕਰਕੇ ਇਹਨਾਂ ਕੋਲ ਪਤਾ ਨਹੀਂ ਕਿਹੜੀ ਆਂਹਦੇ ਹੁੰਦੇ ਵੀ ਭਵਿੱਖਬਾਣੀ ਹੁੰਦੀ ਇਹਨਾਂ ਨੂੰ ਉੱਤਰੋਂ ਕੋਈ ਨਾ ਕੋਈ, ਜਿਹੜੀ ਚੰਨੀ ਸਾਹਿਬ ਕਹੀ ਜਾਂਦੇ ਨੇ। ਤੇ ਚੰਨੀ ਸਾਹਿਬ ਨੂੰ ਕਿਹਾ ਪਹਿਲਾਂ ਤੁਸੀਂ ਆਪਣਾ ਹਿਸਾਬ ਕਿਤਾਬ ਦੇ ਦਿਓ ਵੀ 350 ਕਰੋੜ ਰੁਪਏ ਸੁਨੀਲ ਜਾਖੜ ਨੇ ਕਿਹਾ ਉਹ ਕਿੱਥੋਂ ਆਏ ਸੀ ਤੁਹਾਡੇ ਕੋਲ। ਇਸ ਕਰਕੇ ਮੁੱਖ ਮੰਤਰੀ ਸਾਹਿਬ ਨੇ ਆਪਣੀ ਗੱਲ ਕੀਤੀ ਆ, ਜਜ਼ਬੇ ਨਾਲ ਕੀਤੀ ਆ, ਹਿੱਕ ਦੇ ਜ਼ੋਰ ਨਾਲ ਕੀਤੀ ਆ। ਉਹਨਾਂ ਆਪਣੀਆਂ ਪ੍ਰਾਪਤੀਆਂ ਵੀ ਗਿਣਾਈਆਂ। ਜੇ ਅਸੀਂ ਵੇਖੋ ਜੀ ਵਿਦੇਸ਼ਾਂ ਜਾ ਰਹੇ ਹਾਂ, ਆਪਣੇ ਜਿਹੜੇ ਸਕੂਲ ਸਾਡੇ ਬੜੇ ਸੋਹਣੇ ਚੱਲ ਰਹੇ ਆ, ਜਦੋਂ ਕਿ ਅੱਜ ਵੀ ਸਰਕਾਰੀ ਸਕੂਲਾਂ ਵਿੱਚ ਬਹੁਤ ਸਾਰੇ ਸਕੂਲ ਇਹੋ ਜਿਹੇ ਜਿੱਥੇ ਟੀਚਰ ਨਹੀਂ ਹੈਗੇ।
ਜੀ।
ਜੇ ਟੀਚਰ ਹੈਗੇ ਤੇ ਬੱਚੇ ਨਹੀਂ ਹੈਗੇ, ਜੇ ਬੱਚੇ ਤੇ ਟੀਚਰ ਹੈਗੇ ਤੇ ਬਿਲਡਿੰਗ ਹੈ ਨਹੀਂ, ਲੋਕਾਂ ਬੱਚਿਆਂ ਵਾਸਤੇ ਫਰਨੀਚਰ ਹੈ ਨਹੀਂ, ਮਾਸਟਰਾਂ ਦੇ ਬਹਿਣ ਵਾਸਤੇ ਕੁਰਸੀ ਹੈ ਨਹੀਂ, ਉਹਨਾਂ ਨੂੰ ਕੁਰਸੀ ਵੀ ਲੋਕਾਂ ਦੇ ਘਰੋਂ ਬਾਹਰੋਂ ਮੰਗਵਾਉਣੀ ਪੈਂਦੀ ਕਿਤੋਂ। ਤੇ ਅਸੀਂ ਕਹੀਏ ਵੀ ਜੀ ਕ੍ਰਾਂਤੀ ਆ ਗਈ ਪੰਜਾਬ ਦੇ ਵਿੱਚ ਐਜੂਕੇਸ਼ਨ ਦੀ, ਕਿੱਧਰ ਦੀ ਸਿਆਣਪ ਹੈਗੀ? ਤੇ ਇਹ ਵੀ ਦਾਅਵਾ ਕੀਤਾ ਵੀ ਜਿਸ ਤਰੀਕੇ ਨਾਲ ਕਾਂਗਰਸ ਪਾਰਟੀ ਕਹਿੰਦੀ ਸਰਕਾਰ ਬਣਾਉਣੀ ਆ, ਕਾਂਗਰਸ ਪਾਰਟੀ ਦਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਉਹੀ ਹਸ਼ਰ ਕਰੂਗਾ ਜੋ BJP ਨੇ ਕਾਂਗਰਸ ਦਾ ਕੀਤਾ ਦਿੱਲੀ ਦੇ ਵਿੱਚ। ਉਹ ਕਹਿੰਦਾ ਜਦੋਂ ਦਾ ਮੈਂ ਸੁਰਤ ਸੰਭਾਲੀ ਹੈ ਨਾ, ਕਾਂਗਰਸ ਦਾ ਰਿਜ਼ਲਟ ਉੱਥੋਂ ਜ਼ੀਰੋ ਆਉਂਦਾ, ਭਾਵੇਂ ਲੋਕ ਸਭਾ ਦੀਆਂ ਚੋਣਾਂ ਹੋਣ ਤੇ ਭਾਵੇਂ ਬਕਾਇਦਾ ਤੌਰ ਤੇ ਵਿਧਾਨ ਸਭਾ ਦੀਆਂ ਚੋਣਾਂ ਹੋਣ। ਇਸ ਕਰਕੇ ਦੇਸ਼ ਦਾ ਭਵਿੱਖ ਆਮ ਆਦਮੀ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਲੋਕ ਜੁੜ ਰਹੇ ਨੇ ਜੀ।
ਜੀ ਬਿਲਕੁਲ, ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਕੋਈ ਵੀ ਬਖਸ਼ਿਆ ਨਹੀਂ, ਹਰੇਕ ਵਿਰੋਧੀ ਤੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆਏ ਨੇ। ਜੇ ਸੁਖਬੀਰ ਸਿੰਘ ਬਾਦਲ ਉਹਨਾਂ ਦੀ shiromani akali dal ਦੀ ਗੱਲ ਕਰੀਏ ਤੇ ਹੋ ਸਕਦਾ ਹੈ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸੋਚਿਆ ਕਿ ਤਰਨ ਤਾਰਨ 'ਚ ਸਾਡਾ ਗ੍ਰਾਫ ਉੱਤੇ ਨੂੰ ਗਿਆ ਤੇ ਫਿਰੋਜ਼ਪੁਰ ਦੇ ਵਿੱਚ ਵੀ ਗੁਰਪ੍ਰੀਤ ਸੇਖੋਂ ਕਰਕੇ ਇਦਾਂ ਹੀ ਉੱਤੇ ਨੂੰ ਜਾਵੇ। ਬਾਕੀ ਭਲਕੇ ਚੋਣਾਂ ਹੋਣ ਜਾ ਰਹੀਆਂ ਨੇ, ਦੇਖਦੇ ਹਾਂ ਕੀ ਬਣਦਾ ਹੈ, ਕੌਣ ਕਿੱਥੋਂ ਕਿਹਦਾ ਉਮੀਦਵਾਰ ਜਿੱਤਦਾ ਹੈ। ਪਰ ਸਭ captain amrinder singh ਕਾਫੀ ਚਰਚਾ ਦਾ ਵਿਸ਼ਾ ਬਣੇ ਹੋਏ ਨੇ, ਸਰਗਰਮ ਨੇ, ਅਕਸਰ ਇੱਕੋ ਗੱਲ ਕਹਿੰਦੇ ਨੇ ਕਿ ਹਾਈਕਮਾਨ ਭਾਜਪਾ ਦੀ ਆਪੇ ਫੈਸਲਾ ਲੈਂਦੀ ਹੈ, ਮੈਨੂੰ ਇੰਨਾ ਤਜਰਬਾ ਹੈ, ਮੈਨੂੰ ਤਾਂ ਕੋਈ ਪੁੱਛਦਾ ਵੀ ਨਹੀਂ। ਮਤਲਬ ਕਿ ਉਹਨਾਂ ਦੇ ਗੱਲਾਂ ਦਾ ਇਹੀ ਮਤਲਬ ਨਿਕਲਦਾ ਹੈ ਕਿ ਸਾਨੂੰ ਇੱਥੇ ਕੋਈ ਨਹੀਂ ਸੁਣਵਾਈ ਹੁੰਦੀ, ਉਹ ਆਪੇ ਫੈਸਲਾ ਲੈਂਦੇ ਨੇ ਤੇ ਸਾਨੂੰ ਸੁਣਾ ਦਿੰਦੇ ਨੇ ਕਿ ਆਹ ਫੈਸਲਾ ਲਿਆ। ਤੇ ਇਸੇ ਦੇ ਵਿੱਚ ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਤੇ ਵੀ ਹਮਲਾ ਬੋਲਿਆ, ਕਹਿੰਦੇ ਉਹ ਤਾਂ ਯੂਜ਼ਲੈਸ ਸੀ, ਤੇ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਕਿ ਟਰਸਟਵਰਦੀ ਹੈ ਤੇ ਜੋ ਬੋਲਦਾ ਉਹ ਕਰਦਾ। ਇਹ ਕੀ ਸੰਕੇਤ ਦਿੰਦਾ ਕਿ ਤੇ ਇਸ ਤਰੀਕੇ ਦੇ ਨਾਲ ਤੇ ਨਹੀਂ ਕੈਪਟਨ ਸਾਹਿਬ ਨੂੰ ਲੱਗ ਰਿਹਾ ਕਿ ਭਾਜਪਾ ਦੇ ਵਿੱਚ ਮੇਰੀ ਕੋਈ ਸੁਣਵਾਈ ਨਹੀਂ ਹੈ, ਕਾਂਗਰਸ 'ਚ ਵਾਪਸੀ ਦਾ ਕੋਈ ਰਾਹ ਨਹੀਂ ਹੈ ਤੇ ਬਾਦਲ ਸਾਹਿਬ ਵੱਲ ਨੂੰ ਚੱਲ ਜਾਈਏ?
ਮੈਂ ਉਹਦਾ ਕਾਰਨ ਦੱਸਣ ਲੱਗਾ ਤੁਹਾਨੂੰ।
ਮੇਨ ਕਾਰਨ ਉਹਦਾ ਇਹ ਆ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਉਹਨਾਂ ਨੇ ਨਿਕੰਮਾ ਕਹਿਤਾ ਕਿਉਂਕਿ ਉਹ ਦੁਨੀਆ ਤੇ ਨਹੀਂ।
ਜੀ।
ਤੇ ਕੁਛ ਹੱਦ ਤੱਕ ਗੱਲ ਵੀ ਸਹੀ ਆ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰੀ ਮੁੱਖ ਮੰਤਰੀ ਰਹੇ ਨੇ ਤੇ ਕੋਈ ਵੀ ਅਜਿਹਾ ਕੰਮ ਨਹੀਂ ਉਹਨਾਂ ਕੀਤਾ ਵੀ ਜਿਹੜਾ ਅਸੀਂ ਇਤਿਹਾਸ ਦੇ ਪੰਨਿਆਂ ਤੇ ਫਰੋਲ ਕੇ ਵੇਖ ਸਕੀਏ ਵੀ ਉਹਨਾਂ ਨੇ ਆਹ ਮੇਨ ਕੰਮ ਕੀਤਾ। ਜਿਹੜੀ ਬਕਾਇਦਾ ਤੌਰ ਤੇ ਸਾਡੀ ਜਿਹੜੀ BJP party ਹੈ, ਹੁਣ ਤੱਕ 13 ਵਿਧਾਨ ਸਭਾ 'ਚ ਜਿਹੜੀਆਂ ਚੋਣਾਂ ਹੋ ਚੁੱਕੀਆਂ ਤੇ 7 ਵਿਧਾਨ ਸਭਾ ਚੋਣਾਂ ਦੇ ਵਿੱਚ ਬਕਾਇਦਾ ਤੌਰ ਤੇ BJP ਨਾਲ ਇਹਨਾਂ ਦਾ ਅਲਾਇੰਸ ਰਿਹਾ ਵਾ, ਕਦੀ ਜਨ ਸਿੰਘ ਨਾਲ, ਕਦੀ BJP ਨਾਲ। ਕੋਈ ਜਨ ਸਿੰਘ ਦੀ ਜਿਹੜੀ ਆ ਉਹ BJP ਜਿਹੜੀ ਜਨ ਸਿੰਘ ਦਾ ਰੂਪ ਆ।
ਜੀ।
1969 ਦੇ ਵਿੱਚ ਬਕਾਇਦਾ ਤੌਰ ਤੇ BJP ਨੂੰ ਇਹਨਾਂ ਨੇ 43 ਸੀਟਾਂ ਛੱਡੀਆਂ ਸੀ 104 ਚੋਂ। ਜੇ 143 ਸੀਟਾਂ ਛੱਡੀਆਂ ਤੇ ਹੁਣ 23 ਤੇ ਲੜਦੇ ਨੇ, 22 ਤੇ ਲੜਦੇ ਨੇ, ਉਹਨਾਂ ਨੂੰ ਫਿਰ ਇਹ ਗੱਲ ਦਾ ਮਹਿਸੂਸ ਹੁੰਦਾ ਵੀ ਅਸੀਂ ਤੇ ਕਿਉਂ ਘੱਟ ਤੇ ਲੜਦੇ, ਅਸੀਂ ਲੜ ਚੁੱਕੇ 143 ਸੀਟਾਂ ਦੇ ਉੱਤੇ। ਇਸ ਵਾਰੀ BJP ਨੇ ਫੈਸਲਾ ਕਰ ਲਿਆ ਵੀ ਨਹੀਂ, ਅਸੀਂ ਅਕਾਲੀਆਂ ਨਾਲ ਸਮਝੌਤਾ ਨਹੀਂ ਕਰਨਾ। ਕਿਉਂ ਨਹੀਂ ਕਰਨਾ? ਪਹਿਲਾਂ ਇੱਕ ਅਕਾਲੀ ਦਲ ਹੁੰਦਾ ਸੀਗਾ, ਬਾਦਲ ਅਕਾਲੀ ਦਲ, ਜਿਹੜਾ ਪੁਨਰ ਸੁਰਜੀਤ ਅਲੱਗ ਹੋਇਆ ਉਹ ਵੀ ਇਹਦੇ ਵਿੱਚ ਹੀ ਹੁੰਦਾ ਸੀਗਾ। ਜਿਹੜਾ ਬਕਾਇਦਾ ਤੌਰ ਤੇ ਆ ਵਾਰਸ ਪੰਜਾਬ ਉਹ ਵੀ ਵਿੱਚ ਹੀ ਹੁੰਦਾ ਸੀਗਾ। ਹੁਣ ਤਿੰਨ ਧੜੇ ਬਣ ਗਏ ਇਹਦੇ।
ਜੀ।
ਇਸ ਕਰਕੇ ਐਤਕੀ BJP ਨੇ ਟੋਟਲੀ ਫੈਸਲਾ ਕਰ ਲਿਆ ਵਾ ਵੀ ਅਸੀਂ 117 ਸੀਟਾਂ ਤੇ ਆਪਣੀ ਕਿਸਮਤ ਅਜਮਾਉਣੀ ਆ, ਵੇਖਣਾ ਵੀ ਸਾਨੂੰ ਕਿੰਨੇ ਪਰਸੈਂਟ ਵੋਟ ਮਿਲਦੀ ਹੈ। ਤੇ captain amrinder singh ਕਹਿੰਦੇ ਆ ਵੀ ਅਕਾਲੀਆਂ ਤੋਂ ਬਗੈਰ ਜਿਹੜੀ ਆ ਉਹ ਸਰਕਾਰ ਨਹੀਂ ਬਣ ਸਕਦੀ, ਪਰ ਅਕਾਲੀ ਦੱਸੋ ਕਿਹੜੇ ਕਿਹੜੇ ਅਕਾਲੀ ਦਲ ਦੀ ਗੱਲ ਕਰਦੇ ਹੋ ਤੁਸੀਂ? ਉਸੇ ਅਕਾਲੀ ਦਲ ਦੀ ਜਿਹਦੇ ਬਾਰੇ ਤੁਸੀਂ ਕਹਿੰਦੇ ਹੋ ਸੁਖਬੀਰ ਸਿੰਘ ਬਾਦਲ ਆ, ਉਹ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਬਣਨ ਦੇ ਕਾਬਿਲ ਨੇ। ਪਿਓ ਨੂੰ ਗਾਲਾਂ ਕੱਢਦੇ ਹੋ ਤੁਸੀਂ, ਉਹਨੂੰ ਕਹਿੰਦੇ ਬੇੜਾ ਗਰਕ ਕਰਤਾ, ਪੁੱਤ ਦੀ ਤਾਰੀਫ ਕਰਦੇ ਹੋ ਤੁਸੀਂ, ਉਹਦਾ ਕਾਰਨ ਕੀ ਹੈ? ਇਹ ਵੀ ਦੱਸਣ ਗੱਲ। ਜਵਾਈ ਭਾਈ ਇਹਨਾਂ ਦਾ, ਤੁਸੀਂ ਪੁੱਛੋ ਕਿਵੇਂ?
ਜੀ।
ਜਿਹੜੀ ਇਹਨਾਂ ਦੀ ਮਾਤਾ ਬੀਬੀ ਮਹਿੰਦਰ ਕੌਰ ਸੀਗੀ, ਉਹ ਸਰਦਾਰ ਸੁਰਜੀਤ ਸਿੰਘ ਮਜੀਠੀਆ ਜਿਹੜੇ ਡਿਪਟੀ ਡਿਫੈਂਸ ਮਿਨਿਸਟਰ ਰਹੇ ਆ ਤੇ ਬਿਕਰਮ ਸਿੰਘ ਮਜੀਠੀਆ ਦੇ ਦਾਦਾ ਜੀ ਸਨ, ਉਹ ਭੈਣ ਭਰਾ ਬਣੇ ਸੀਗੇ। ਉਹ ਵੀਰ ਜੀ ਕਹਿੰਦੇ ਸੀ ਸੁਰਜੀਤ ਸਿੰਘ ਮਜੀਠੀਆ ਨੂੰ। ਇਹਨਾਂ ਪਰਿਵਾਰਾਂ ਦਾ ਆਪਸ ਵਿੱਚ ਮੇਲ ਜੋਲ ਸੀ ਆਪਸ ਵਿੱਚ।
ਤੇ ਜੇ ਉਹ ਭੈਣ ਭਰਾ ਸੀਗੇ ਤੇ ਆਟੋਮੈਟਿਕਲੀ ਫਿਰ ਉਹਨਾਂ ਦੇ ਬੱਚੇ ਵੀ ਇੱਕ ਦੂਜੇ ਮਿਲਦੇ ਸੀਗੇ। ਇੱਥੋਂ ਤੱਕ ਤੁਹਾਨੂੰ ਪਤਾ ਹੋਏਗਾ ਬਿਕਰਮ ਸਿੰਘ ਮਜੀਠੀਆ ਦੇ ਫਾਦਰ ਦੀ ਲਵ ਮੈਰਿਜ ਆ, ਇੰਟਰਕਾਸਟ ਮੈਰਿਜ ਆ।
ਜੀ।
ਸ਼ਾਦੀ ਕੀਤੀ ਸੀ, ਉਹ ਕੈਪਟਨ ਅਮਰਿੰਦਰ ਸਿੰਘ ਦੇ ਮਹਿਲ 'ਚ ਰਿਹਾ ਸੀਗਾ। ਰਾਜੀਵ ਗਾਂਧੀ ਦੀ ਸ਼ਾਦੀ ਹੋਈ ਸੀ ਵੀ ਕੈਪਟਨ ਅਮਰਿੰਦਰ ਸਿੰਘ ਦੇ ਘਰ ਰਿਹਾ ਸੀਗਾ। ਇਸ ਕਰਕੇ ਇਹਨਾਂ ਦੀ ਪੁਰਾਣੀ ਇੰਨੀ ਕੁ ਨਿੱਘੀ ਦੋਸਤੀ ਆ। ਕੈਪਟਨ ਅਮਰਿੰਦਰ ਸਿੰਘ ਦੀ ਜਦੋਂ ਸਰਕਾਰ ਬਣਦੀ ਆ, ਕੁਝ ਕਾਂਗਰਸੀ ਦੇ ਕੋਲ ਜਾਂਦੇ ਨੇ ਵੀ ਹੁਣ ਬਿਕਰਮ ਮਜੀਠੀਆ ਕਾਰਵਾਈ ਕਰੀਏ ਜੀ। ਉਹ ਕਹਿੰਦਾ ਬਿਲਕੁਲ ਨਹੀਂ। ਸੱਤਿਆਜੀਤ ਮਜੀਠੀਆ ਜਿਹੜਾ ਬਿਕਰਮ ਦੇ ਫਾਦਰ ਨੇ, ਉਹ ਕਹਿੰਦਾ ਉਹਨਾਂ ਮੇਰੇ ਬੜੇ ਚੰਗੇ ਰਿਲੇਸ਼ਨ, ਆਪਾਂ ਕਾਰਵਾਈ ਨਹੀਂ ਕਰਨੀ। ਉਹ ਕਹਿੰਦੇ ਸਹੁੰ ਖਾਧੀ, ਕਹਿੰਦਾ ਫਿਰ ਕੀ ਹੋਇਆ? ਗੁਟਕਾ ਫੜ ਕੇ ਸਹੁੰ ਖਾਧੀ, ਕਹਿੰਦਾ ਫਿਰ ਕੀ ਹੋਇਆ? ਹੁਣ ਜੇ ਉਧਰ ਇਹਨਾਂ ਦੀ ਭਤੀਜੀ sukhbir badal ਨਾਲ ਵਿਆਹੀ ਜਾਂਦੀ ਤੇ ਫਿਰ ਜਵਾਈ ਭਾਈ ਹੋਇਆ ਨਾ।
ਜੀ।
ਜਵਾਈ ਭਾਈ ਨੂੰ ਮਾੜਾ ਕਿਵੇਂ ਕਹਿ ਦਿੰਦੇ? ਇਸ ਕਰਕੇ ਬਾਪ ਦੀ ਤੇ ਨਿਖੇਧੀ ਕਰ ਰਹੇ ਹੋ, ਬਾਪ ਨੂੰ ਤੁਸੀਂ ਜਿਹੜਾ ਵਾ ਉਹ ਕਹਿ ਰਹੇ ਹੋ ਵੀ ਬਿਲਕੁਲ ਉਹ ਨਾਕਾਮ ਮੁੱਖ ਮੰਤਰੀ ਸੀਗਾ, ਤੇ ਪੁੱਤ ਦੀ ਤੁਸੀਂ ਤਾਰੀਫ ਕਰ ਰਹੇ ਹੋ ਵੀ ਉਹ ਮੁੱਖ ਮੰਤਰੀ ਬਣਨ ਦੇ ਲਾਇਕ ਆ, ਉਹਦੇ ਕੋਲ ਮਾਈਕਰੋ ਮੈਨੇਜਮੈਂਟ ਆ। ਜਿਹੜੀ ਸਿਆਸਤ ਮਾਈਕਰੋ ਮੈਨੇਜਮੈਂਟ ਕੰਮ ਨਹੀਂ ਕਰਦੀ, ਮਾਈਕਰੋ ਮੈਨੇਜਮੈਂਟ ਠੋਸ ਪਦਾਰਥਾਂ ਦੀ ਮਦਦ ਕਰਦੀ ਹੈ, ਇੱਥੇ ਨਹੀਂ ਕਰਦੀ ਜਿੱਥੇ ਸੋਚ ਰਹੇ ਨੇ। ਇਸ ਕਰਕੇ ਮਾਈਕਰੋ ਮੈਨੇਜਮੈਂਟ ਨਹੀਂ, ਇੱਥੇ ਤੇ ਚਾਹੀਦੀ ਲੋਕਾਂ ਦੀ ਰਾਏ, ਲੋਕ ਰਾਏ ਤੁਹਾਡੇ ਨਾਲ ਹੈਗੀ ਕਿ ਨਹੀਂ ਹੈਗੀ। ਹੁਣ ਜਿਹੜੀ ਆਪਾਂ ਗੱਲ ਕਰਦੇ ਸੀ ਗੈਂਗਸਟਰ ਸੇਖੋਂ ਦੀ,
ਜੀ।
ਸੇਖੋਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬਕਾਇਦਾ ਤੌਰ ਤੇ ਅਰਸ਼ਦੀਪ ਕਲੇਰ ਜਿਹੜਾ ਇਹਨਾਂ ਦਾ ਆਪਣਾ ਵਕੀਲ ਆ, ਉਹਨੇ ਜਾ ਕੇ ਹਾਈ ਕੋਰਟ ਦੇ ਵਿੱਚ ਦਰਖਾਸਤ ਦਿੱਤੀ ਤੇ ਦਰਖਾਸਤ ਦੇਣ ਤੋਂ ਬਾਅਦ ਇਮੀਡੀਏਟਲੀ ਉਹਨਾਂ ਨੇ ਕਹਿਤਾ ਵੀ ਬੌਂਡ ਭਰ ਕੇ ਤੇ ਇਹਨੂੰ ਹੁਣੇ ਰਿਹਾ ਕੀਤਾ ਜਾਵੇ। ਅੱਜ ਉਹ ਰਿਹਾ ਹੋ ਗਿਆ।
ਜੀ।
ਉਹਦੀ ਪਤਨੀ ਨੇ ਵੀ ਕੱਲ੍ਹ ਦੋਸ਼ ਲਾਏ ਸੀਗੇ ਵੀ ਮੇਰੇ ਪਤੀ ਨੇ, ਠੀਕ ਆ, ਪਹਿਲਾਂ ਉਹਨਾਂ ਨੇ ਕੋਈ ਕੰਮ ਕੀਤੇ ਸੀਗੇ, ਨਾਭਾ ਜੇਲ੍ਹ ਬ੍ਰੇਕ ਕਾਂਡ 'ਚ ਸ਼ਾਮਲ ਸੀਗੇ, ਉਹ 'ਚੋਂ ਬਰੀ ਹੋ ਗਏ ਨੇ। ਤੇ ਜਦੋਂ ਬਕਾਇਦਾ ਤੌਰ ਤੇ ਇੱਥੇ ਆਏ ਸੀ, ਫਲੱਡ ਆਏ ਸੀ, ਤੇ ਮੇਰੇ ਪਤੀ ਨੇ ਤੇ ਸਾਡੇ ਪਰਿਵਾਰ ਨੇ ਬਹੁਤ ਕੰਮ ਕੀਤਾ ਉੱਥੇ। ਜੇ ਮੇਰੇ ਪਤੀ ਜੇਲ੍ਹ ਚਲੇ ਗਿਆ ਤੇ ਅਸੀਂ ਇਸ ਮੁਹਿੰਮ ਨੂੰ ਜਿਹੜਾ ਵਾ ਉਹ ਕਿਸੇ ਪ੍ਰਕਾਰ ਦੀ ਕੋਈ ਵੀ ਠੇਸ ਨਹੀਂ ਪੁੱਜਣ ਦੇਵਾਂਗੇ, ਸਾਡੇ ਵਰਕਰ ਪੂਰੀ ਤਰ੍ਹਾਂ ਕੰਮ ਕਰ ਰਹੇ ਨੇ। ਹੁਣ ਸੇਖੋਂ ਰਿਹਾ ਹੋ ਗਿਆ।
ਸੇਖੋਂ ਦੇ ਉੱਤੇ ਜੇ ਕੇਸ ਅਜੇ ਤੇ ਕਰਨ ਸ਼ਰਮਾ ਜਿਹੜੇ ਡੀਐਸਪੀ ਨੇ, ਉਹ ਕਹਿੰਦੇ ਸੁਰੱਖਿਆ ਪਰਪਜ਼ ਨਾਲ ਅਸੀਂ ਕੀਤਾ ਜੀ, ਸ਼ਿਕਾਇਤ ਆਈ ਸੀ ਕੋਈ ਵੀ ਸਾਨੂੰ ਖਤਰਾ। ਦੂਸਰੀ ਚੀਜ਼ ਉਹ ਕਹਿੰਦੇ ਵੀ ਅਜੇ ਵੀ ਸੇਖੋਂ ਦੇ ਖਿਲਾਫ ਦਰਜਨਾਂ ਮੁਕੱਦਮੇ ਚੱਲ ਰਹੇ ਜਿਨ੍ਹਾਂ ਦੇ ਜ਼ਮਾਨਤ ਤੇ ਨੇ।
ਜੀ।
ਜੇ ਉਹ ਜ਼ਮਾਨਤ ਤੇ, ਤੇ ਫਿਰ ਅਕਾਲੀ ਦਲ ਦੱਸੇ ਵੀ ਪਹਿਲਾਂ ਅੰਮ੍ਰਿਤਪਾਲ ਬਾਠ ਨਾਲ ਤੁਸੀਂ ਵੋਟਾਂ ਪਾਈਆਂ ਤੇ ਹੁਣ ਸੇਖੋਂ ਦੀ ਜਿਹੜੀ ਪੁਸ਼ਤ ਪਨਾਹੀ ਕਰਕੇ ਵੋਟਾਂ ਪਾਓਗੇ ਤੁਸੀਂ। ਇਸ ਕਰਕੇ ਵੈਸੇ ਨਹੀਂ ਕਹਿ ਰਹੇ, ਮੁੱਖ ਮੰਤਰੀ ਨੇ ਲਫ਼ਜ਼ ਦਿੱਤੇ ਆ ਵੀ ਇਹ ਬੇਅਦਬੀਆਂ ਦਾ ਤੇ ਬਦਮਾਸ਼ਾਂ ਦਾ ਅਕਾਲੀ ਦਲ ਬਾਦਲ ਬਣ ਚੁੱਕਾ ਵਾ। ਤੇ ਨਾਲ ਨੋਕੀਆ ਦੀ ਤੇ ਦੇ ਹੀ ਦਿੱਤੀ ਉਹਨਾਂ ਵੀ ਜਿੱਦਾਂ ਨੋਕੀਆ ਨੂੰ ਫੋਨ ਨੂੰ ਲੋਕੀ ਭੁੱਲ ਗਏ ਨੇ, ਉਸੇ ਤਰ੍ਹਾਂ ਹੁਣ ਅਕਾਲੀ ਦਲ ਨੂੰ ਭੁੱਲ ਚੁੱਕੇ ਨੇ। ਇਹ ਹੁਣ ਆਪਣੀ ਆਸ ਲਾਹ ਦੇਣ ਤੇ ਆਪਣੀ ਕੋਈ ਅੰਬਾਂ ਦੀ ਰੇਹੜੀ ਲਾ ਲੈਣ, ਚੰਗੀ ਗੱਲ ਆ, ਹੋਰ ਤਾਂ ਕੁਝ ਬਣਨਾ ਨਹੀਂ ਇਹਨਾਂ ਦਾ ਜੀ। ਜੀ।
ਬਿਲਕੁਲ, ਮੁੱਖ ਮੰਤਰੀ ਨੇ ਬੋਲਿਆ, ਕਹਿੰਦੇ ਹੁਣ ਇਹ ਗੋਲੀਆਂ ਰੱਖ ਕੇ ਜਿਹੜੀਆਂ ਨੇ ਨਾ ਉਹ ਵੋਟਾਂ ਲੈਂਦੇ ਨੇ, ਇਹ ਹੱਥ ਜੋੜ ਕੇ ਵੋਟਾਂ ਨਹੀਂ ਲੈਂਦੇ। ਬਾਕੀ ਦੇਖੋ ਕੀ ਹੁੰਦਾ ਹੈ, ਕੀ ਕਰਦੇ ਨੇ ਸੁਖਬੀਰ ਸਿੰਘ ਬਾਦਲ ਵੀ ਆਪਣੀ ਪਾਰਟੀ ਨੂੰ ਹੁਣ ਗ੍ਰਾਫ ਉੱਚਾ ਕਰਨ ਦੇ ਲਈ, ਆਪਣੀ ਪਾਰਟੀ ਨੂੰ ਅੱਗੇ ਲੈ ਕੇ ਆਉਣ ਦੇ ਲਈ। ਹੁਣ ਤੱਕ ਤੇ ਦੇਖ ਹੀ ਰਹੇ ਕੀ ਕੁਝ ਹੋ ਰਿਹਾ। ਪਰ ਸਾਹਿਬ, ਬੀਤੇ ਦਿਨੀ ਦਿੱਲੀ ਸਰਕਾਰ ਨੇ 1984 ਕਤਲੇਆਮ ਦੇ ਪੀੜਤ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਨੇ, ਉਸ ਦਾ ਵੀ ਜ਼ਿਕਰ ਕਰ ਦਿਓ।
ਵੇਖੋ, 84 ਦੇ ਜਿਹੜੇ ਪੀੜਤ ਪਰਿਵਾਰ ਸੀ, ਜਿਹੜੀ ਰੇਖਾ ਗੁਪਤਾ ਸੀ, ਉਹਨੇ ਆਪਣਾ ਅਹੁਦਾ ਸੰਭਾਲਦਿਆਂ ਸਾਰ ਹੀ ਕਹਿਤਾ ਸੀਗਾ ਵੀ ਸਾਡੀ ਸਰਕਾਰ ਬਣ ਗਈ ਹੈ ਤੇ ਅਸੀਂ ਉਹਨਾਂ ਪੀੜਤਾਂ ਨੂੰ ਨੌਕਰੀਆਂ ਦੇਵਾਂਗੇ। ਮੈਂ ਸੋਚਦਾ ਵੀ ਇੱਕ ਉਹਨਾਂ ਦੇ ਪਰਿਵਾਰਾਂ ਦੇ ਦੁੱਖ ਦੇ ਉੱਤੇ ਮਲ੍ਹਮ ਲਾਉਣ ਦੀ ਵਧੀਆ ਗੱਲ ਆ। ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਹਿਤਾ ਵੀ ਇਸ ਚੰਗੇ ਕੰਮ ਲਈ ਉਹ ਬੀਬੀ ਰੇਖਾ ਗੁਪਤਾ ਦਾ ਸਨਮਾਨ ਕਰੇਗੀ।
ਜੀ।
36 ਬੰਦਿਆਂ ਨੂੰ ਬਕਾਇਦਾ ਤੌਰ ਤੇ ਨੌਕਰੀਆਂ ਦਿੱਤੀਆਂ ਗਈਆਂ ਤੇ ਨਾਲ ਬੀਬੀ ਨੇ ਇੰਨੀ ਗੱਲ ਕਹੀ ਵੀ ਇਹ ਸਾਰਾ ਕੇਂਦਰ ਸਰਕਾਰ ਨੂੰ ਜਾਂਦਾ ਵਾ। ਮੋਦੀ ਸਰਕਾਰ ਜਿਹੜੀ ਇਹ ਵਿਸ਼ੇਸ਼ ਟੀਮ ਸੀ, ਉਹਦੇ ਗਠਨ ਤੋਂ ਬਾਅਦ ਹੀ ਇਹ ਸਭ ਕੁਝ ਹੋਇਆ। ਤੇ ਮੋਦੀ ਸਰਕਾਰ ਨੇ ਆ ਕੇ ਸੱਜਣ ਕੁਮਾਰ ਵਰਗੇ ਜਿਹੜੇ ਸੀ ਜੇਲ੍ਹਾਂ 'ਚ ਬੰਦ ਕੀਤੇ ਤੇ ਜਗਦੀਸ਼ ਟਾਈਟਲਰ ਵਾਲਿਆਂ ਨੂੰ ਕਟਹਿਰੇ 'ਚ ਖੜਾ ਕੀਤਾ। ਇਸ ਕਰਕੇ ਅਸੀਂ ਵੀ ਕਹਿੰਦੇ ਆ, ਜੇ ਉਹਨਾਂ ਪੀੜਤਾਂ ਨੂੰ, ਉਹਨਾਂ ਦੇ ਪਰਿਵਾਰ ਦੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਤੇ ਇੱਕ ਵਧੀਆ ਉਪਰਾਲਾ ਵਾ। ਇਸੇ ਤਰ੍ਹਾਂ ਹੀ ਅਸੀਂ ਇਹ ਗੱਲ ਕਵਾਂਗੇ ਵੀ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੀ ਜਿਹੜੀ ਜਥੇਦਾਰ ਅਕਾਲ ਤਖਤ ਨੇ ਵੀ ਬੀਬੀ ਰੇਖਾ ਗੁਪਤਾ ਨਾਲ ਗੱਲਬਾਤ ਕਰਦੇ ਇੰਨੀ ਗੱਲ ਕਹੀ ਸੀ ਵੀ ਉਹਨੂੰ ਤੁਰੰਤ ਰਿਹਾ ਕੀਤਾ ਜਾਵੇ, ਉਹਦਾ ਕੇਸ ਵਾਪਸ ਲਿਆ ਜਾਵੇ ਜਾਂ ਕੇਸ ਖਤਮ ਕੀਤਾ ਜਾਵੇ।
ਜੀ।
ਤੇ ਜਿਹੜਾ 2022 ਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਹੁਣੀ ਕਹਿੰਦੇ ਸੀ ਵੀ ਉਹਦੀ ਫਾਈਲ ਜਿਹੜੀ ਆ ਉਹ ਉਪ ਰਾਜਪਾਲ ਲੈਫਟੀਨੈਂਟ ਗਵਰਨਰ ਦੀ ਟੇਬਲ ਤੇ ਪਈ ਹੈ। ਉਹ ਫਾਈਲ ਲੱਭੀ ਨਹੀਂ ਮੁੜ ਕੇ ਕਿੱਥੇ ਨਹੀਂ ਕਿੱਥੇ। ਸਤਿੰਦਰ ਜੈਨ ਦੀ ਜਿਹੜੀ ਸੈਂਟੈਂਸ ਰਿਵਿਊ ਕਮੇਟੀ ਸੀ, 6 ਵਾਰੀ ਉੱਥੇ ਮਾਮਲਾ ਗਿਆ ਤੇ 7ਵੀਂ ਵਾਰੀ ਇਹਨਾਂ ਕਹਿਤਾ ਵੀ ਇਹ ਖੂੰਖਾਰ ਅੱਤਵਾਦੀ, ਨੂੰ ਕਿਸੇ ਪ੍ਰਕਾਰ ਦੀ ਅਸੀਂ ਇਹਦੀ ਮਦਦ ਨਹੀਂ ਕਰ ਸਕਦੇ, ਇਹ ਜੇਲ੍ਹ 'ਚ ਰਹੇਗਾ। ਹੁਣ ਵੇਖੋ ਜੇ ਇਹਨਾਂ ਨੇ ਕਿਹਾ ਰੇਖਾ ਗੁਪਤਾ ਨੂੰ, ਰੇਖਾ ਗੁਪਤਾ ਉੱਤੇ ਕੀ ਲੈਂਦੀ, ਤੇ ਉਮੀਦ ਆ ਜਿਹੜੇ ਸੰਕੇਤ ਹੁੰਦੇ ਨਾ ਪਿੰਡ ਦੇ ਭਾਗ ਜਿਹੜੇ ਨਾ ਬਾਹਰੋਂ ਪਤਾ ਲੱਗ ਜਾਂਦਾ ਵਾ ਵੀ ਇੱਥੇ ਕਣਕ ਹੁੰਦਾ ਕਿ ਝੋਨਾ ਹੁੰਦਾ।
ਜੀ।
ਹੁਣ ਇਸੇ ਤਰ੍ਹਾਂ ਬੀਬੀ ਰੇਖਾ ਗੁਪਤਾ ਨੇ ਜਿਸ ਤਰ੍ਹਾਂ 84 ਦੇ ਜਿਹੜੇ ਪੀੜਤ ਪਰਿਵਾਰ ਸੀ ਉਹਨਾਂ ਨੂੰ 36 ਪਰ ਨੌਕਰੀ ਦਿੱਤੀ ਹੈ, ਇਸੇ ਤਰ੍ਹਾਂ ਉਮੀਦ ਆ ਵੀ ਦਵਿੰਦਰਪਾਲ ਸਿੰਘ ਭੁੱਲਰ ਦੇ ਕੇਸ ਨੂੰ ਜਿਹੜਾ ਹੱਲ ਕਰਕੇ ਉਹਨਾਂ ਨੂੰ ਵੀ ਜਿਹੜਾ ਵਾ ਉਹ ਉਮੀਦ ਆ ਵੀ ਰਿਹਾ ਕਰ ਦਿੱਤਾ ਜਾਵੇਗਾ ਜੀ।
ਬਿਲਕੁਲ, ਦੇਖਦੇ ਹਾਂ ਕੀ ਕਰਦੇ ਨੇ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਧੰਨਵਾਦ ਜੀ, ਧੰਨਵਾਦ।